ਅਸੀਂ ਇਸ ਵੇਲੇ ਅੰਮ੍ਰਿਤਸਰ ਦੇ ਇੰਟਰਨੈਸ਼ਨਲ ਏਅਰਪੋਰਟ ਤੇ ਮੌਜੂਦ ਹਾਂ, ਜਿੱਥੇ USA ਤੋਂ DEPORT ਹੋਏ ਜਿਹੜੇ 104 ਭਾਰਤੀ ਨੇ, ਉਹ ਪਹੁੰਚੇ ਹੋਏ ਨੇ। C-17 military ਹਵਾਈ ਜਹਾਜ਼ ਜਿਹੜਾ ਹੈ ਅੰਮ੍ਰਿਤਸਰ ਦੇ ਏਅਰਪੋਰਟ ਤੇ ਲੈਂਡ ਹੋਇਆ। ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ, ਇਹ ਉਹੀ ਏਅਰਪੋਰਟ ਹੈ ਜਿੱਥੇ ਇੱਕ C-17 military ਜਿਹੜਾ ਹਵਾਈ ਜਹਾਜ਼ ਹੈ ਉਹ ਲੈਂਡ ਹੋਇਆ ਥੋੜੀ ਦੇਰ ਪਹਿਲਾਂ। ਤਾਂ USA ਵੱਲੋਂ ਜਿਹੜੇ ਨੇ 104 ਭਾਰਤੀਆਂ ਨੂੰ ਜਿਹੜਾ DEPORT ਕੀਤਾ ਗਿਆ ਹੈ, ਤਾਂ ਉਹ ਭਾਰਤੀਆਂ ਨੂੰ ਇੱਥੇ ਲੈ ਕੇ ਵੱਡਾ ਜਹਾਜ਼ ਜਿਹੜਾ ਹੈ ਅੰਮ੍ਰਿਤਸਰ ਪਹੁੰਚਿਆ ਹੋਇਆ ਹੈ। ਤਾਂ ਸਵੇਰ ਤੋਂ ਜਿਹੜੇ ਮੀਡੀਆ ਵਾਲੇ ਨੇ ਉਹ ਵੀ ਇੱਥੇ ਪਹੁੰਚੇ ਹੋਏ ਨੇ। ਵੱਡੀ ਤਾਦਾਦ ਦੇ ਵਿੱਚ ਮੀਡੀਆ ਵੀ ਪਹੁੰਚੀ ਹੋਈ ਹੈ ਤੇ ਪੁਲਿਸ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਨੇ ਇੰਤਜ਼ਾਮ ਕੀਤੇ ਗਏ ਨੇ। ਜਾਂਚ ਏਜੰਸੀਆਂ ਵੀ ਇੱਥੇ ਪਹੁੰਚੀਆਂ ਨੇ, ਜਿਨ੍ਹਾਂ ਵੱਲੋਂ ਜਿਹੜੀ ਜਾਂਚ ਕੀਤੀ ਜਾ ਰਹੀ ਹੈ। ਜਿਹੜੇ 104 ਭਾਰਤੀ ਪਹੁੰਚੇ ਨੇ, ਉਹਨਾਂ ਵਿੱਚੋਂ 30 ਜਿਹੜੇ ਨੇ ਪੰਜਾਬ ਦੇ ਨੇ, ਗੁਜਰਾਤ ਦੇ 33 ਨੇ, ਹਰਿਆਣੇ ਦੇ 33 ਨੇ, ਚੰਡੀਗੜ੍ਹ ਦੇ ਦੋ ਨੇ ਤੇ ਤਿੰਨ ਜਿਹੜੇ ਨੇ ਯੂਪੀ ਦੇ ਨੇ। ਤਾਂ ਇਹ ਤਸਵੀਰਾਂ ਜਿਹੜੀਆਂ ਨੇ ਅੰਮ੍ਰਿਤਸਰ ਦੇ ਏਅਰਪੋਰਟ ਦੀਆਂ ਨੇ। ਤਸਵੀਰਾਂ ਵਿੱਚ ਦੇਖ ਰਹੇ ਹੋ ਤੁਸੀਂ, ਜਿਹੜੀਆਂ ਜਾਂਚ ਏਜੰਸੀਆਂ ਨੇ ਉਹ ਵੀ ਇੱਥੇ ਪਹੁੰਚੀਆਂ ਹੋਈਆਂ ਨੇ ਤੇ ਜਿਹੜੇ 104 ਭਾਰਤੀ ਜਿਹੜੇ ਪਹੁੰਚੇ ਹੋਏ ਨੇ ਉਹ ਇਸ ਵੇਲੇ ਏਅਰਪੋਰਟ ਦੇ ਅੰਦਰ ਨੇ। ਤਾਂ C-17 ਜਿਹੜਾ ਵੱਡਾ ਹਵਾਈ ਜਹਾਜ਼, ਮਿਲਟਰੀ ਦਾ ਜਹਾਜ਼ ਹੈ, ਉਹ ਉਹਨਾਂ ਨੂੰ ਲੈ ਕੇ ਇੱਥੇ ਪਹੁੰਚਿਆ ਹੋਇਆ। ਤਾਂ ਤਸਵੀਰਾਂ ਵਿੱਚ ਦੇਖ ਰਹੇ ਹੋ, ਸਵੇਰ ਤੋਂ ਜਿਹੜੀ ਹੈ ਅੱਜ ਅੰਮ੍ਰਿਤਸਰ ਇੰਟਰਨੈਸ਼ਨਲ ਏਅਰਪੋਰਟ ਤੇ ਵੱਡੀ ਹਲਚਲ ਨਜ਼ਰ ਆ ਰਹੀ ਸੀ। ਤਾਂ ਉਸ ਤੋਂ ਬਾਅਦ ਜਿਹੜੀ ਹੈ ਥੋੜੀ ਦੇਰ ਪਹਿਲਾਂ ਹੀ ਜਿਹੜਾ ਹੈ ਜਹਾਜ਼ ਜਿਹੜਾ ਇੱਥੇ ਲੈਂਡ ਹੋਇਆ ਹੈ, ਜਿਸ ਵਿੱਚ 104 ਭਾਰਤੀ ਮੌਜੂਦ ਨੇ। ਉਹਨਾਂ ਦੀ ਜਿਹੜੀ ਹੈ ਜਾਂਚ ਚੱਲ ਰਹੀ ਹੈ। ਜਾਂਚ ਏਜੰਸੀਆਂ ਵੱਲੋਂ ਵੱਡੀ ਤਾਦਾਦ ਦੇ ਵਿੱਚ ਜਾਂਚ ਏਜੰਸੀਆਂ ਪਹੁੰਚੀਆਂ ਹੋਈਆਂ ਨੇ, ਦਿੱਲੀ ਦੀਆਂ ਏਜੰਸੀਆਂ ਪਹੁੰਚੀਆਂ ਹੋਈਆਂ ਨੇ ਅਤੇ ਜਿਹੜੇ ਪੰਜਾਬ ਦੇ ਨਾਲ ਦੇ ਸੂਬੇ ਨੇ ਉੱਥੋਂ ਜਿਹੜੀ ਹੈ ਪੁਲਿਸ ਵੀ ਪਹੁੰਚੀ ਹੋਈ ਹੈ। ਜਿਹੜੇ ਜਿਹੜੇ ਸੂਬੇ ਨਾਲ ਸੰਬੰਧ ਰੱਖਦੇ ਨੇ ਭਾਰਤੀ, ਉੱਥੋਂ ਉੱਥੋਂ ਦੀ ਪੁਲਿਸ ਇੱਥੇ ਪਹੁੰਚੀ ਹੋਈ ਹੈ। ਜਾਂਚ ਪੜਤਾਲ ਤੋਂ ਬਾਅਦ ਪਤਾ ਚੱਲੇਗਾ ਕਿੰਨੇ ਭਾਰਤੀ ਨੇ ਜਿਨ੍ਹਾਂ ਦੇ ਉੱਪਰ ਅਪਰਾਧਿਕ ਮਾਮਲੇ ਦਰਜ ਨੇ ਅਤੇ ਕਿਹੜੇ ਭਾਰਤੀ ਨੇ ਜਿਨ੍ਹਾਂ ਨੂੰ ਉਹਨਾਂ ਦੇ ਪਰਿਵਾਰ ਨਾਲ ਮਿਲਾਇਆ ਜਾਏਗਾ। ਤੇ ਵੱਡੇ ਸੁਪਨਿਆਂ ਨਾਲ ਜਿਹੜੇ ਨੇ ਭਾਰਤੀ ਜਿਹੜੇ ਨੇ USA ਦੀ ਧਰਤੀ ਤੇ ਪਹੁੰਚਦੇ ਨੇ ਅਤੇ ਉਸ ਤੋਂ ਬਾਅਦ ਜਿਹੜਾ ਹੈ ਹਾਲਾਤ ਇਹ ਬਣ ਜਾਂਦੇ ਨੇ, ਜਦੋਂ ਟਰੰਪ ਸਰਕਾਰ ਹਕੂਮਤ ਦੇ ਵਿੱਚ ਆਉਂਦੀ ਹੈ ਤਾਂ ਜਿਹੜੇ ਫੈਸਲਾ ਲਿਆ ਜਾਂਦਾ ਜੇ ਜਿਹੜੇ ਪ੍ਰਵਾਸੀ ਜਿਹੜੇ ਨਜਾਇਜ਼ ਤੌਰ ਤੇ ਰਹਿ ਰਹੇ ਨੇ USA ਦੇ ਵਿੱਚ, ਉਹਨਾਂ ਨੂੰ ਭਾਰਤ ਜਾਂ ਉਹਨਾਂ ਦੇ ਦੇਸ਼ ਭੇਜਿਆ ਜਾਏਗਾ। ਤਾਂ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਨਵੀਂ ਤੋਂ ਨਵੀਂ ਅਪਡੇਟ ਦਿੰਦੇ ਰਹਿੰਦੇ ਆ ਤੁਹਾਨੂੰ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਗਿੱਲ ਲਾਲੀ, ਅੰਮ੍ਰਿਤਸਰ।